ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਸਵਾਗਤ ਆ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਹੈਗਾ ਆਪਾਂ ਗੱਡੀ ਦੀ ਤਿਆਰੀ ਤਿਉਰੀ ਕਰਨੀ ਆ, ਧੋ ਧੂ ਲਈਏ, ਵੈਕਿਊਮ ਕਰ ਲਈਏ। ਆਹ ਪੈਪ ਆਪਾਂ ਲਵਾ ਲਿਆ ਸੀਗਾ ਝੰਡਾ ਲਵਾਉਣ ਵਾਸਤੇ, ਐਂਗਲ ਵੈਲਡ ਕਰਾ ਕੇ। ਸਵੇਰੇ ਜਾਣਾ ਆਪਾਂ ਫਤਿਹਗੜ੍ਹ ਸਾਹਿਬ, ਸਵੇਰ ਚੱਲਾਂਗੇ ਤੇ ਅੱਜ ਗੱਡੀ ਰੈਡੀ ਕਰ ਲਈਏ। ਵੈਕਿਊਮ ਵੂਕਿਊਮ ਮੈਂ ਲੈ ਆਇਆ ਸੀ ਤੇ ਕੇਰਾ ਲਾਈਏ ਲਿਆ ਕੇ ਉੱਥੇ, ਫਿਰ ਤੁਹਾਨੂੰ ਦਿਖਾਉਂਦੇ ਆ। ਹੁਣ ਧੋਣ ਵਾਲਾ ਬੰਦਾ ਮੈਂ ਇਕੱਲਾ, ਮੈਂ ਲੱਭਦਾ ਸੀ ਕੋਈ ਬੰਦਾ ਮਿਲ ਜੇ ਬਈ, ਬੰਦਾ ਪਰ ਕੋਈ ਹੈ ਨਹੀਂਗਾ। ਚੱਲ ਮੈਂ ਇਕੱਲਾ ਹੀ ਧੋ ਦਿੰਦਾ, ਕੋਈ ਨਾ। ਕੇਰਾ ਵੈਕਿਊਮ ਤਾਂ ਕਰਾਂ, ਉਦੋਂ ਨੂੰ ਕੋਈ ਨਾ ਕੋਈ ਆ। ਬਾਕੀ ਨਾਲ ਦੇ ਗਏ ਆ ਸਕੂਲ ਸਕਾਲ ਤੇ ਹੁਣ ਧੋਨੇ ਆ ਗੱਡੀ। ਪੈਪ ਥੋੜਾ ਜਿਹਾ ਹਿਲਦਾ ਵਾ, ਪਰ ਕੋਈ ਨਾ, ਚਲੋ ਹੁਣ ਕੇਰਾਂ ਦਾ ਹੀ ਸਾਰਨਾ ਹੀ ਪੈਣਾ ਕੰਮ, ਨਹੀਂ ਫਿਰ ਦੇਖਦੇ ਆ ਐਂਗਲ ਉਂਗਲ ਬਿਲਡ ਕਰਾ ਲਿਆਵਾਂਗੇ। ਬਾਕੀ ਯਾਰ ਝੰਡਾ ਵੀ ਲੈ ਕੇ ਆਉਣਾ, ਝੰਡਾ ਮਿਲਿਆ ਨਹੀਂ। ਮੈਂ ਲੱਭਦਾ ਸੀਗਾ ਨੀਲੇ ਰੰਗ ਦਾ ਜੀ ਤੇ ਮੀਰੀ ਪੀਰੀ ਦੀਆਂ ਤਲਵਾਰਾਂ ਬਣੀਆਂ ਹੁੰਦੀਆਂ, ਉਹ ਲੱਭਦਾ ਹੀ ਮੈਂ। ਗੱਡੀ ਹੁਣ ਉਹ ਉੱਥੇ ਲਾਉਣੀ ਆ ਸਾਹਮਣੇ, ਆਪਾਂ ਕਰਦੇ ਆਂ ਵੈਕਿਊਮ ਗੱਡੀ ਨੂੰ ਫਿਰ। ਵੈਕਿਊਮ ਦਾ ਕੰਮ ਆਪਣਾ ਨਿਬੜ ਗਿਆ ਤੇ ਇਹਨੂੰ ਸਾਂਭ ਦਈਏ ਵੈਕਿਊਮ ਨੂੰ। ਹੁਣ ਇੱਧਰ ਸਮਾਨ ਆਪਣਾ ਰੱਖਿਆ ਹੁੰਦਾ ਵਾ, ਗੱਡੀ ਦਾ ਹੀ ਆ ਸਾਰਾ। ਆ ਬੇਸਾਂ ਬੂਸਾਂ ਪਈਆਂ ਕੱਢੀਆਂ ਪਈਆਂ ਤੇ ਆ ਫੱਟਾ ਪਿਆ ਪਹਿਲਾਂ ਸੀ। ਇਹ ਬੈਗ ਆਪਣਾ ਕਿੱਟ ਆ, ਇਹਦੇ 'ਚ ਸਮਾਨ ਆ ਸਾਰਾ। ਤੇ ਆ ਫਿਰ ਟੱਬ ਪੂਲ ਆਪਣਾ, ਪੂਲ ਜਿਹੜਾ ਘਰੇ ਗਰਮੀਆਂ 'ਚ ਬਣਾਉਣੇ ਆ। ਹੁਣ ਗੱਡੀ ਧੋਨੇ ਆ ਪੈਪ ਲਾ ਕੇ, ਹੋ ਖੜੀ ਆ ਸਾਹਮਣੇ, ਹੁਣ ਉੱਥੇ ਕਰਕੇ ਧੋਨੇ ਆ। ਉਹ ਵੀ ਮਿੱਤਰੋ ਗੱਡੀ ਲੱਗ ਗਿਆ ਸੀ ਧੋਣ ਤੇ ਮਿੱਟੀ ਦਿਖਾਉਣਾ ਤੁਹਾਨੂੰ ਕਿੰਨੀ ਪਈ ਆ ਟਾਇਰਾਂ 'ਚ। ਇਹਦੇ ਦਾ ਘੱਟ ਆ, ਆਹ ਦੇ ਉਧਰ ਬਹੁਤ ਦੋ ਦੋ ਫੁੱਟ ਘੱਟੋ ਘੱਟ ਡੇਢ ਡੇਢ ਫੁੱਟ ਗਾਰਾ ਚੜਿਆ ਪਿਆ ਸੀ। ਸਾਫ਼ ਕੀਤਾ, ਦਿਖਾਉਣਾ ਆ ਵੀ ਹੁਣ ਤਾਂ ਜਮਾਂ ਸਾਫ਼ ਹੋ ਗਿਆ। ਸ਼ੈਂਪੂ ਮਾਰਨ ਲੱਗੇ ਸੀ ਤੇ ਹੋਰ ਤਾਂ ਮੈਨੂੰ ਕੋਈ ਲੱਭਿਆ ਨਹੀਂ ਸ਼ੈਂਪੂ, ਮੈਂ ਫਿਰ ਆਹੀ ਚੱਕਤਾ। ਮੈਂ ਕਿਹਾ ਅੱਜ ਇਹਦੇ ਨਾਲ ਹੀ ਧੋਵਾਂਗੇ ਗੱਡੀ। ਬਾਡੀ ਵਾਸ਼, ਕਾਰ ਵਾਸ਼, ਇਹ ਵੀ ਬਾਡੀ ਹੋਈ ਆਪਣੀ, ਇਹ ਨਾਲ ਧੋਵਾਂਗੇ। ਫਿਰ ਸ਼ੈਂਪੂ ਮਾਰ ਕੇ ਧੁੱਪੇ ਲਾ ਕੇ ਸੁਕਾ ਕੇ ਗੱਡੀ ਸ਼ਾਮ ਨੂੰ ਪਾਲਸ਼ ਮਾਰਾਂਗੇ ਅੰਦਰ ਬਾਹਰ ਸਾਰੇ। ਕਿਹੜਾ ਹੁਣ ਸ਼ੈਂਪੂ ਮਾਰ ਦਈਏ। ਬਾਕੀ ਲੁੱਕ ਚੈੱਕ ਕਰੋ ਤੁਸੀਂ, ਲੱਗਦਾ ਨਾ ਜਿਵੇਂ ਮੈਂ ਡੈੱਗ ਤੇ ਲੱਗਿਆ ਹੁੰਦਾ। ਹੁਣ ਮਾਰਦੇ ਆ ਸ਼ੈਂਪੂ। ਲਓ ਜੀ, ਸ਼ੈਂਪੂ ਮਾਰਤਾ ਸਾਰੇ ਤਾਂ ਤੂੰ, ਟਾਇਰਾਂ ਟੂਰਾਂ ਤੇ ਰਹਿ ਗਿਆ। ਪਹਿਲਾਂ ਪਾਣੀ ਮਾਰ ਦਈਏ ਤਾਂ ਫਿਰ ਟਾਇਰਾਂ ਤੇ ਮਾਰਾਂਗੇ। ਹੁਣ ਪਾਣੀ ਮਾਰਦੇ ਆਂ ਕੇਰਾਂ। ਫਾਈਨਲੀ ਮਿੱਤਰੋ ਸਾਰਾ ਕੁਝ ਓਕੇ ਹੋ ਗਿਆ ਵਾ। ਸੁੱਕਾ ਕੱਪੜਾ ਮਾਰ ਕੇ, ਮਾਰ ਕੇ ਨਹੀਂ ਮਾਰ ਕੇ ਗੱਡੀ ਲਾ ਦਈਏ। ਹੁਣ ਆਪਾਂ ਇਹਨੂੰ ਕੇਰਾਂ ਸੁਕਾ ਲਈਏ, ਫਿਰ ਸ਼ਾਮ ਨੂੰ ਪਾਲਸ਼ ਮਾਰਾਂਗੇ। ਝੰਡਾ ਝੁੰਡਾ ਲਿਆ ਕੇ ਲਾਉਨੇ ਆ। ਪਾਲਸ਼ ਤਾਂ ਯਾਰ ਫਿਰ ਸ਼ਾਮ ਨੂੰ ਹੀ ਮਾਰਾਂਗੇ, ਨਹੀਂ ਮੁੜ ਕੇ ਹੁਣ ਮਾਰਦੀ ਮਿੱਟੀ ਜੰਮ ਜਾਣੀ ਆ। ਹੁਣ ਕੇਰਾਂ ਸੁੱਕਾ ਕੱਪੜਾ ਮਾਰ ਦਈਏ।
ਬਾਕੀ ਤੁਸੀਂ ਦੱਸਿਓ ਵੀ ਕੀ ਕੀ ਕਰਾਈਏ ਆਪਾਂ ਜੈਨ ਚ, ਹੋਰ ਮੋਡੀਫਿਕੇਸ਼ਨ ਕਿਹੜੀ ਕਿਹੜੀ ਹੋ ਸਕਦੀ ਆ। ਵੈਸੇ ਤਾਂ ਮੇਰੀ ਮਾੜੀ ਮੋਟੀ ਤਾਂ ਜਿਵੇਂ ਮੰਨ ਕੇ ਚੱਲੋ ਆ ਸਕਰੀਨ ਸਕਰੂਨ ਤਾਂ ਮੈਂ ਲਵਾਈ ਹੋਈ ਆ। ਪਾਣੀ ਅੰਦਰ ਕਿਵੇਂ ਆ ਗਿਆ ਓਏ? ਅੱਛਾ, ਸ਼ੀਸ਼ਾ ਨਾ ਥੋੜਾ ਜਿਹਾ ਮਿੱਤਰੋ ਤੰਗੀ ਦਿੰਦਾ, ਤਾਂ ਕਰਕੇ ਪਾਣੀ ਅੰਦਰ ਆ ਜਾਂਦਾ ਵਾ। ਹੁਣ ਕੇਰਾਂ ਸੁੱਕਾ ਕੱਪੜਾ ਮਾਰ ਦਈਏ, ਫਿਰ ਮਿਲਦਾ ਤੁਹਾਨੂੰ। ਮਿੱਤਰੋ ਝੰਡਾ ਲੈਣ ਆਏ ਸੀ, ਝੰਡਾ ਮਿਲ ਗਿਆ। ਹੁਣ ਬੰਦਾ ਦੇਖੋ, ਅਸੀਂ ਬੰਦਾ ਛੱਡਤਾ ਮਗਰ ਉਹ ਤੁਰਿਆ ਆਉਂਦਾ। ਇਹ ਚਾ ਰੋ ਰੋਕ ਲੈਂਦੇ ਆ, ਚੱਲ ਬਾਹਲਾ ਕਹੀ ਜਾਂਦਾ ਰੋਕ ਲਾ ਰੋਕ ਲਾ। ਕੀ ਹੋ ਗਿਆ?
ਓਏ ਰੋਕ ਲਾ, ਰੋਕ ਲਾ, ਨਹੀਂ ਤੁਰਿਆ ਜਾਂਦਾ, ਮੈਂ ਤਾਂ ਬੂਟ ਗੰਦੇ ਹੋਏ।
ਬਾਈ ਤੁਰਿਆ ਨਹੀਂ ਜਾਂਦਾ। ਤਾਂ ਪਹਿਲਾਂ ਮੂੰਹ ਦਿਖਾ ਇੱਧਰ ਦੀ, ਸ਼ੀਸ਼ੇ ਵਿੱਚ ਦੀ ਆ ਕੇ ਮੂੰਹ ਦਿਖਾ ਉਹਦਾ। ਖੋਲਦੀ ਐ ਚੱਲ ਬਾਲਾ ਯਾਰ ਬਾਲਾ।
ਹੋਰ ਕੀ ਗਰੀਬ।
ਲੈ ਵੀ ਮਤਰੋ ਮੁੰਡੇ ਕਹਿੰਦੇ ਫੋਟੋਆਂ ਖਿਚਾਉਣ ਲੱਗ ਗਏ ਆ।
ਆਏ ਖਿੱਚਾਂਗੇ ਪੈਪ ਲਾ ਕੇ, ਮੂੰਹ ਨੂੰ ਪੈਪ ਲਾ।
ਆ ਦੇ ਮੂੰਹ ਨੂੰ ਲਾ ਪੈਪ, ਇੱਕ ਹੋਰ ਲਾ ਲਾ, ਵੱਡੀ ਦਵਾਂ ਪੈਪ ਉਹ ਵੀ ਲਾ ਲਈ। ਆ ਦੇ
ਓਏ ਮੇਰਾ ਸਰ, ਓਏ ਓਏ ਓ ਕੱਟ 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 ਕੱਟ।
ਆ ਦੇ ਆ ਦੇ, ਐਂ ਹੀ ਹੁੰਦੀ ਹੁੰਦੀ ਆ।
ਚੱਲ ਲਿਆ ਖਿੱਚਾਂ।
ਆ ਦੇ
ਓਏ ਆਹ ਤਾਂ ਡਿਲੀਟ ਕਰ ਦੇ।
ਇਹ ਨਹੀਂ ਹੋਣੀ ਡਿਲੀਟ ਹੋਣੇ ਤਾਂ।
ਇਹ ਐਂ ਡਿਲੀਟ ਨਹੀਂ ਹੁੰਦੀ ਕਰੀ ਬਾਈ।
ਮੋਟੇ
ਹੈਗਾ ਵੀ ਇਹ ਕੱਪ ਜਿਹਾ ਖਾਲੀ ਹੋਈ ਆ। ਦਾਈ ਬਾਈ,
ਕੱਪ ਤਾਂ ਖਾਲੀ ਆ।
ਨਹੀਂ ਇਹ ਤੋਂ ਖਿਚਾਲਾ ਬਾਈ ਤੋਂ, ਮੈਨੂੰ ਖਿੱਚਣੀ ਨਹੀਂ ਆਉਂਦੀ।
ਦਾਈ ਬਾਈ, ਭੈਣ ਦਾ ਮਹੀਨਾ ਹੋ ਗਿਆ ਟਾਈਮ ਹੌਟਸ ਬੀਤੀ ਨੂੰ, ਕੱਪ ਸਾਂਭੀ ਫਿਰਦੇ ਆ।
ਮੈਂ ਦੇਖ ਲਈ, ਉਹ ਦਿਖਾ ਦੋ ਵੀ ਕੀ ਕਹਿੰਦੀ।
ਪੇਛੀ ਚੋਬਰ ਦੀ ਵੀਰਵਾਰ ਮਟਿਆਰ ਬਾਈ ਆ ਬੰਦਾ ਮਗਰ ਪੈ ਗਿਆ ਸਾਡੇ।
ਬਾਜੇ ਕਰੀ, ਉਹ ਦਿਖਾਈ ਮਾੜੀ ਜਿਹੀ ਇੱਕ ਮਿੰਟ। ਓਏ ਇੱਕ ਮਿੰਟ ਇੱਕ ਮਿੰਟ, ਤੂੰ ਵੀ ਦਿਖਾਈ।
ਮੈਂ ਨਹੀਂ ਦਿਖਾਉਂਦਾ।
ਹਾਂ ਬਈ ਮੈਂ ਤਾਂ ਦਿਖਾਉਂਦਾ ਨੀ।
ਰੋ ਗਿਆ ਪਹਿਲਾਂ ਮੈਨੂੰ
ਭੈਣ ਦੇ ਜੈਨੂੰ ਅੰਨੀ ਆਈ ਹੁਣੀ।
ਆ ਦੇਖੋ ਬਾਈ ਕੱਪ ਜਮਾਂ ਖਾਲੀ ਆ, ਮਹੀਨਾ ਹੋਇਆ ਟਾਈਮ ਹੌਟਸ ਪੀਤੀ ਨੂੰ, ਮੇਰੇ ਸਾਲੇ ਸਾਂਭੀ ਹਜੇ ਵੀ ਫਿਰਦੇ ਆ ਫੋਟੋਆਂ ਖਿਚਾਉਣ ਨੂੰ।
ਹੋਰ ਕੀ ਅਸੀਂ ਨਹਾਉਣ ਲਾਏ। ਆਹੋ ਭੈਣ ਤੇ ਸਵਾਦ ਹੀ ਵੱਖਰਾ।
ਆ ਦੇ ਠੀਕ ਆ ਬਾਈ ਕੋਲ ਪੈਸੇ ਆ,
ਸਾਡੇ ਪੈਸੇ ਗਲਤ ਖਾਤੇ ਉੱਠ ਗਏ, ਸਾਡੇ ਪੈਸੇ, ਸਾਡਾ ਨੁਕਸਾਨ ਹੋ ਗਿਆ ਸਵੇਰੇ ਸਵੇਰੇ।
ਬਾਜੇ ਫੋਟੋ ਕਰੀ ਕਰੀ ਬ్రో।
ਕਿਵੇਂ ਕਰਨੀ ਆ?
ਯਾਰ ਉੱਥੇ ਖੜ ਕੇ ਕਰਦੇ
ਬਲੌਗ ਚੱਲ ਰਿਹਾ ਵੀ ਆ ਥੋੜਾ।
ਕਰੀ। ਉਹ ਫੋਟੋ ਖਿੱਚ ਦੋ ਯਾਰ,
ਉਹ ਸਾਲਿਆ ਤੇਰੀ ਵੀਡੀਓ ਬਣਾ, ਤੂੰ ਫੋਟੋ ਨੂੰ ਰੋਂਦਾ।
ਫੋਟੋ ਖਿੱਚਣੀ ਜਾਣਿਆਂ ਦੀ।
ਆ ਦੇਖੋ ऐसे ऐसे चतुंदर लोग यहाँ आते रहते हैं।
ਓਏ ਗੱਲ ਸੁਣ, ਪੰਜ ਪੰਜ ਸੌ ਵੀ। ਮਿੱਤਰੋ ਆਪਣਾ ਸਾਰਾ ਕੰਮ ਰੈਡੀ ਹੋ ਗਿਆ ਗੱਡੀ ਦਾ, ਝੰਡਾ ਵੀ ਲਾਤਾ ਲਿਆ ਕੇ, ਉਹ ਮੈਂ ਤੁਹਾਨੂੰ ਘਰੇ ਜਾ ਕੇ ਦਿਖਾਊਂਗਾ। ਤੇ ਹੁਣ ਕਹਿੰਦੇ ਬਈ ਇੱਧਰ ਬਾਈ ਆਇਆ ਸੀਗਾ, ਇਹ ਕਹਿੰਦਾ ਮੈਂ ਤੇਰੇ ਨਾਲ ਅੱਜ ਗੇੜੇ ਗੂੜੇ ਕੱਟਣੇ ਆ। ਮੈਂ ਕਿਹਾ ਚੱਲ ਆਇਆ ਤੈਨੂੰ ਪਿੰਡ ਦਿਖਾਈਏ। ਆਇਆ ਇਹ ਜਿਮ ਲਾਉਣ ਸੀਗਾ, ਪਰ ਜਿਮ ਇਹਨੂੰ ਆਪਾਂ ਲਵਾਉਣੀ ਨਹੀਂ ਅੱਜ, ਕਿਉਂਕਿ ਅੱਜ ਦਿਨ ਹੈਗਾ ਸ਼ਨੀਵਾਰ।
ਅੱਜ ਖਾਂਦੇ ਆ ਮੂੰਗਫਲੀ।
ਜੇ ਅੱਜ ਜਿਮ ਲਵਾਤੀ ਅੱਜ ਔਖਾ ਹੋਊਗਾ, ਫਿਰ ਕੱਲ ਦੀ ਰੈਸਟ ਪੈ ਜਾਣੀ ਆ, ਤਾਂ ਕਰਕੇ ਹੁਣ ਮੂੰਗਫਲੀ ਖਾਂਦੇ ਆ, ਕੁਰਸੀ ਤੇ ਬਹਿੰਨੇ ਆ ਤੇ ਫਿਰ ਦੱਸਦਾ ਤੁਹਾਨੂੰ ਮੈਂ। ਓਈ ਮਿੱਤਰੋ ਝੰਡਾ ਆਪਾਂ ਲਾਤਾ ਸੀ, ਹੁਣ ਟੇਪ ਟੂਪ ਲਾ ਦਿੰਨੇ ਆ ਇਹਦੇ ਤੇ। ਸ਼ਾਸਤਰਨ ਕੇ ਅਧੀਨ ਹੈ ਰਾਜ। ਕਰੋ ਚੈੱਕ ਕਿੰਨਾ ਘੈਂਟ ਲੱਗਦਾ। ਤੇ ਤੇਲ ਲੈ ਆਂਦਾ ਸੀ ਆਪਾਂ ਚਾਰ ਸੌ ਦਾ, ਹੁਣ ਲੈ ਆਂਦਾ ਸੀ, ਬਾਕੀ ਸਵੇਰੇ ਪਵਾ ਲਾਂਗੇ। ਹੁਣ ਟੈਂਕੀ ਖੋਲ ਕੇ ਤੇਲ ਤੂਲ ਪਾ ਦਈਏ ਤੇ ਝੰਡਾ ਵੀ ਪੱਕਾ ਟੇਪ ਨਾ ਕਰ ਦਈਏ ਫਿੱਟ, ਟੇਪ ਹੈਗੀ ਆ।
ਤਮਾਕੂ ਕੱਢ ਦੇ।
ਕਰ ਦਈਏ ਫਿੱਟ ਹੁਣ। ਵੀ ਮਿੱਤਰੋ, ਇੱਕ ਆਹ ਪਾਤੀ ਬੋਤਲ ਤੇ ਇੱਕ ਆਹ ਪਈ ਆ, ਹੁਣ ਇਹ ਪਾ ਦਿੰਨੇ ਆ।
ਬੋਤਲਾਂ ਨਾਲ ਤਾਂ ਕਿਤੇ ਪੂਰਾ ਹੋਣਾ ਖੂਹ ਦਾ। ਉਹ ਟੇਪ ਵੀ ਨਵੀਂ ਲਿਆਉਣੀ ਪਊ ਓਏ।
ਨਹੀਂ ਨਹੀਂ, ਇਹ ਚੱਲ ਜਾਣੀ ਆ। ਪਹਿਲਾਂ ਹੁਣ ਤੇਲ ਪਾ ਦਾਂ ਮੈਂ ਇਹਦੇ ਚੋਂ। ਇੱਕ ਮਿੰਟ, ਬੋਤਲ ਖੋਲ ਲਈਏ, ਬੋਤਲ ਖੋਲ ਲਈਏ ਮਿੱਤਰੋ ਤੇਲ ਵਾਲੀ। ਇੱਕ ਤਾਂ ਮਿੱਤਰੋ ਇੱਧਰ ਨਾ ਬੱਚਾ ਰਿੰਗੀ ਜਾਂਦਾ ਆਪਣਾ, ਕਹਿੰਦਾ ਮੈਨੂੰ ਨਹੀਂ ਲੈ ਕੇ ਜਾਂਦੇ ਨਾਲ ਤੁਸੀਂ। ਹੁਣ ਇਹਨੂੰ ਕਿੱਥੋਂ ਲੈ ਜਾਈਏ?
ਲੈ ਕੇ ਤੇ ਬੰਦਿਆਂ ਨੂੰ ਨਹੀਂ ਗਿਆ ਹੁਣ।
ਹੁਣ ਕੇਰਾਂ ਵੀ ਪਾ ਦਈਏ, ਕੇਰਾਂ ਬੋਤਲ, ਦੋ ਬੋਤਲਾਂ ਪਾ ਕੇ ਤੇਲ ਦੀਆਂ ਕਰ ਦੇਣੀਆਂ ਸਿੱਧੀ ਆਪਾਂ। ਐਂ ਪੈਣਾ ਨਹੀਂ, ਇੱਕ ਮਿੰਟ ਪੈ ਜਾਊਗਾ। ਚੱਕੋ ਜੀ। ਲਓ ਵੀ ਮਿੱਤਰੋ, ਪੈਪ ਤੇ ਦਾ ਝੰਡਾ ਚੜਾਉਣਾ ਹੀ ਚੜਾਉਣਾ ਸੀ, ਨਾਲ ਦੀ ਨਾਲ ਆਪਾਂ ਐਂਗਲ ਤੇ ਵੀ ਚੜਾਤਾ। ਮੈਂ ਕਿਹਾ ਬੁਰਾ ਜਿਹਾ ਨਾ ਲੱਗੂਗਾ।
ਸਪੈਸ਼ਲ ਬਣਵਾ ਕੇ ਲਿਆਉਣਾ ਪਿਆ ਪਹਿਲਾਂ।
ਬਾਕੀ ਚੈੱਕ ਕਰੋ ਝੰਡਾ ਤੁਸੀਂ, ਸ਼ਾਸਤਰ ਕੇ ਅਧੀਨ ਹੈ ਰਾਏ।
ਸ਼ਾਸਤਰ ਕੇ ਅਧੀਨ ਹੈ ਰਾਏ।
ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਝੰਡਾ। ਟੇਪ ਟੂਬ ਲਾ ਕੇ ਓਕੇ ਆ। ਤੇ ਹੁਣ ਤੁਰਦੇ ਆ ਸਵੇਰੇ। ਤੇ ਜੇ ਬਲੌਗ ਚੰਗਾ ਲੱਗਿਆ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।
ਕਿਉਂ ਇੱਧਰ ਨਜ਼ਰ।